ਹਾਂਜੀ, ਮੈਂ ਕਿਹਾ ਜੀ ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਫਿਰ ਅੱਜ ਦੇ ਦਿਨ ਦੀ ਸ਼ੁਰੂਆਤ। ਸਮਾਂ 7 ਵੱਜ ਗਏ ਆ ਸਵੇਰ ਦੇ। ਤੇ ਆਹ ਜਿੱਥੇ ਆਪਾਂ ਰੁਕੇ ਸੀਗੇ ਹੋਮ ਸਟੇ ਦੇ ਵਿੱਚ, ਉਹਦੀ ਬਾਲਕੋਨੀ ਤੋਂ ਬਣਦਾ ਵਿਊ। ਗਰੀਨਰੀ ਗਰੀਨਰੀ ਆ। ਤੇ ਬਾਲਕੋਨੀ ਦੇ ਬਾਹਰਲੇ ਪਾਸੇ ਬੈਕ ਸਾਈਡ ਤੇ ਉਹ ਲੱਗੇ ਆ ਆੜੂਆਂ ਦੇ ਬੂਟੇ। ਤੇ ਇੱਧਰ ਆ ਅਨਾਰ ਹੀ ਅਨਾਰ, ਆਹ ਸਾਰਾ ਅਨਾਰ ਤੇ ਆੜੂ ਆ ਘਰ ਦੀ ਬੈਕ ਸਾਈਡ ਤੇ। ਤੇ ਉਹ ਆਲੂ ਬੁਖਾਰੇ ਆ ਪਰੇ। ਤੇ ਆਹ ਤਾਂ ਫਿਰ ਆਪਣਾ ਪੰਜਾਬੀ ਦਰਖਤ ਡੇਕ ਧਰੇਕ। ਮਾਣੋ ਆਨੰਦ ਜੀ ਸਵੇਰੇ ਸਵੇਰੇ। ਸੈਕਿੰਡ ਹੈਂਡ ਬਲੈਤੀਆ ਆਪਣਾ ਤਿਆਰ ਹੁੰਦਾ ਹੋਇਆ, ਤੇਲ ਲਾਈ ਜਾਂਦਾ ਆ ਬੜਾਛਾਂ ਨੂੰ। ਤੇ ਖਲਾਰਾ ਆਪਾਂ ਪੂਰਾ ਪਾਇਆ ਆ, ਹੱਲੇ ਸਾਂਭਦੇ ਆ, ਸਮਾਨ ਦੱਥਾ ਲੱਦਣਾ ਆ। ਤੇ ਇਧਰੋਂ ਬੈੱਡ ਦੇਖ ਲਓ, ਕਰਤਾ ਐਨ ਖਲਾਰੋ ਖਲਾਰੀ ਕੰਮ। ਪਾਊ ਕਾਇਮ ਆ?
ਕਾਇਮ ਪੂਰੇ ਹੋਏ ਮੇਰੇ।
ਬਸ ਬਸ, ਪਾਊ ਹੈਗਾ ਕਾਇਮ ਆ, ਤਾਂ ਚੰਗਿਆੜੇ ਕੱਢੀ ਜਾਂਦਾ ਮੇਰੇ ਤਾਂ। ਮੇਰੀ ਤਾਂ ਬੱਸ ਕਰਾਈ ਪਈ ਆ, ਹੱਥ ਖੜੇ ਕਰਾਏ ਪਏ ਆ, ਮੇਰੇ ਤੋਂ ਚੱਲਦਾ ਨਹੀਂ ਸਾਈਕਲ ਤੇ ਭਾਊ ਥਾਪੀਆਂ ਮਾਰਦਾ ਆ।
ਉਹਦੇ ਡੰਡ ਮਾਰ ਲਾ ਪੈਂਦਾ।
ਨਹੀਂ ਨਹੀਂ, ਡੰਡ ਤੂੰ ਪੂਰੇ ਮਾਰਦਾ ਆ ਭਾਈ, ਜਵਾਨੀ ਆ। ਲਓ ਜੀ, ਘੋੜੇ ਆਪਣੇ ਤਿਆਰ ਬਰ ਤਿਆਰ ਆ, ਰੈਡੀ ਆ, ਸਮਾਨ ਦੱਥਾ ਲੱਦ ਲਿਆ ਤੇ ਭਾਊ ਬੱਦਰੀਆਂ ਕੱਸੀ ਜਾਂਦਾ ਆ। ਤੇ ਰਾਤ ਆਪਾਂ ਰੁਕੇ ਸੀਗੇ ਆ ਸੈਣੀ ਹੋਮ ਸਟੇ, ਜਿਓਰੀ, ਜਿਓਰੀ ਆ ਨਾ ਸ਼ਾਇਦ ਕਸਬੇ ਦਾ ਨਾਂ ਨਾ ਜਿਓਰੀ, JEORI। ਤੇ ਜ਼ਿਲ੍ਹਾ ਇਹਨੂੰ ਸ਼ਿਮਲਾ ਹੀ ਲੱਗਦਾ ਆ। ਹੋਮ ਸਟੇ ਦੇ ਵਿੱਚ ਰੁਕਣ ਦਾ ਇਹ ਫਾਇਦਾ ਹੁੰਦਾ ਆ ਵੀ ਚਾਹ ਟਾਈਮ ਨਾਲ ਮਿਲ ਜਾਂਦੀ ਆ, ਐਨਰਜੀ ਡਾਊਨਲੋਡ ਹੋ ਜਾਂਦੀ ਆ। ਨਹੀਂ ਤਾਂ ਟੈਂਟ ਟੁੰਟ ਲਾਇਆ ਹੋਵੇ, ਫਿਰ ਦੁਕਾਨ ਦਕੂਨ ਭਾਲਣੀ ਪੈਂਦੀ ਆ। ਦੁਕਾਨਾਂ ਥੋੜ੍ਹੇ ਜਿਹਾ ਲੇਟ ਫੇਟ ਹੀ ਕਈ ਵਾਰੀ ਖੁੱਲ੍ਹਦੀਆਂ ਹੁੰਦੀਆਂ।
ਤੁਹਾਨੂੰ ਚਾਹ ਦੀ ਨਹੀਂ ਲੋੜ ਕਿਉਂ ਰਹਿੰਦੀ ਆ?
ਚਾਹ ਬਾਈ ਮੇਰੀ ਫਿਊਲ ਆ ਮੇਰਾ।
ਆਹੋ, ਇਹਨਾਂ ਚ ਨਾ ਚਾਹ।
ਹਾਂ, ਇਹ ਫਿਊਲ ਆ ਮੇਰਾ।
ਬੰਦਾ ਚਾਹ ਨਾ ਮਿਲੇ, ਸਿੱਧੇ ਮੂੰਹ ਨਾਲ ਕਵਾਉਂਦੇ ਨਹੀਂ।
ਨਾ ਨਾ ਨਾ, ਜਿੰਨਾ ਯਾਰ ਮੇਰੇ ਘਰਦਿਆਂ ਨੂੰ ਪੁੱਛ ਕੇ ਦੇਖ ਲਈਂ ਕਦੇ।
ਰੁੱਸੀ ਵਹੁਟੀ ਵਾਂਗੂ ਨਾ ਮੈਂ ਮੂੰਹ ਬਣਾਇਆ ਹੁੰਦਾ, ਜਦੋਂ ਚਾਹ ਮਿਲਦੀ ਫਿਰ ਹਟਾਉਂਦਾ।
ਘਰਦਿਆਂ ਨੂੰ ਪੁੱਛ ਕੇ ਦੇਖ ਲਈਂ, ਉਹ ਕਹਿੰਦੇ ਜਿੰਨੇ ਚਾਹ ਨਹੀਂ ਪੀਂਦਾ ਇਹਨੂੰ ਬੁਲਾਉਣਾ ਨਹੀਂ ਹੈਗਾ, ਨਾ ਇਹਨੂੰ ਠਾਲਣਾ ਆ।
ਮੈਂ ਵੀ ਇਹੋ ਵੇਖਿਆ ਇਹਨਾਂ ਨੂੰ, ਜਿੰਦਾ ਚਾਹ ਨਹੀਂ ਕਵਾਉਣਾ ਬਸ। ਮੈਂ ਇੱਧਰ, ਮੈਂ ਕਿਹਾ ਲੜਾਈ ਲੜੂਈ ਹੋ ਗਈ ਰਾਤ, ਕੀ ਚੱਕਰ ਹੋਇਆ ਸਵੇਰੇ, ਜਾਂ ਕੋਈ ਗੱਲਬਾਤ ਹੋ ਗਈ। ਅੱਧਾ ਘੰਟਾ ਮੂੰਹ ਬਣਾ ਛੱਡਿਆ, ਐ ਆਖਿਆ ਨਾ ਕਵਾ। ਮੈਂ ਭਈ ਯਾਰ ਚੱਕਰ ਕੀ, ਮਹਾਂ ਲੱਗਦਾ ਨਾ ਕਿਸੇ ਕੁਛ ਕਹਿ ਤਾ। ਗੁਰਦੁਆਰੇ ਨਿਕਲਣਾ ਜਿੱਦਣ ਆਪਾਂ, ਮੈਂ ਬਾਬੇ ਤੋਂ ਕਰਕੇ ਨਾਰਾਜ਼ਗੀ ਹੋ ਗਈ ਲੱਗਦਾ, ਕੋਈ ਸਾਂਭ ਸੰਭਾਲ ਨਹੀਂ ਕਰਨ ਡਿਆ ਸ਼ਾਇਦ, ਤਾਂ ਕਿਸੇ ਗੱਲ ਦੀ ਨਾਰਾਜ਼ਗੀ। ਉਹ ਸਾਲਾ ਪਤਾ ਉਦੋਂ ਲੱਗਾ ਜਦੋਂ ਚਾਹ ਅੰਦਰ ਗਈ।
ਇਹੀ ਤਾਂ ਐਨਰਜੀ ਆ ਭਾਈ ਆਪਣੀ।
ਫੇਰ ਕਰਨ ਹਾਂ।
ਇਹ ਗਾਣੇ ਗਾਉਣ ਲੱਗ ਪੈਂਦਾ।
ਦੱਸ ਕੀ ਕਹਿਣਾ?
ਵਾਹ, ਹੁਣ ਮਿੰਟ 5 ਹੋ ਰਿਹਾ, ਆਪਾਂ ਗਾਣੇ ਗਾਉਂਦੇ ਨੇ ਜਾਣਾ।
ਬਾਈ ਐਵੇਂ ਤੇ ਅੱਜ ਪਤਾ ਲੱਗਾ ਜੀ, ਇਹ ਵੀ ਇੱਕ ਹੈਗਾ ਜੀ ਤਰੀਕਾ। ਹੁਣ ਆਪਾਂ ਅੱਗੇ
ਚਲੋ ਅੱਗੇ ਜਾ ਕੇ ਗੱਲ ਕਰਦੇ ਆ। ਭਾਊ, ਗੱਲ ਪਤਾ ਕੀ ਹੈ, ਮੈਂ ਸਿਆਣਿਆਂ ਦੀ ਗੱਲ ਬਹੁਤ ਫੋਲੋ ਕਰਦਾ। ਸਿਆਣੇ ਕਹਿੰਦੇ ਨੇ ਨਾ, ਜਿੱਥੇ ਚਾਹ ਉੱਥੇ ਰਾਹ, ਇਹੋ ਹਿਸਾਬ ਆ।
ਉਹਨਾਂ ਨੇ ਚਾਹ ਚਾਹਤ ਵਾਲੀ ਕਹੀ ਆ, ਇਹਨਾਂ ਨੇ ਚਾਹ ਆ ਸਮਝ ਲਈ ਆ।
ਓਏ ਚਾਹਤ ਹੀ ਆ ਮੇਰੀ, ਇਹ ਮੇਰੀ ਚਾਹਤ ਆ।
ਇਹ ਆਪਣੇ ਅਨੁਸਾਰ ਢਾਲ ਲਿਆ ਮਾਰ।
ਇਹ ਚਾਹ ਸਪੀਤੀ ਨੂੰ ਜਾਂਦਾ, ਉਹਦੇ ਬਾਹਰ ਰਾਹ ਉਹਦੇ। ਜੂਰੀ ਚ ਚਾਹ ਤੇ ਸਪੀਤੀ ਨੂੰ ਜਾਂਦਾ ਰਾਹ।
ਹੱਥ 'ਚ ਚਾਹ।
ਇਹ ਭਾਊ ਨਾ ਸਾਡਾ ਬਹੁਤ ਕਵਿਤਾ ਜੀਆਂ ਬੋਲਦਾ ਜਾਂਦਾ, ਦੇਬੀ ਮਖਸੂਸਪੁਰੀ ਬਣਦਾ ਆ।
ਮੈਂ ਹੁਣੇ ਬਣਾਈ ਕਵਿਤਾ, ਉੱਤਰ ਜਾਂਦਾ ਏ।
ਕਿੱਦਾਂ ਸੁਣਾਈ ਨੇ?
ਉੱਤਰ ਜਾਂਦਾ ਏ ਨਸ਼ਾ ਦਾਰੂ ਰਾਤੀ ਪੀਤੀ ਦਾ, ਸਾਲਾਂ ਬੱਧੀ ਯਾਦ ਰਹਿੰਦਾ ਸਫ਼ਰ ਸਪੀਤੀ ਦਾ, ਸਾਲਾਂ ਬੱਧੀ ਯਾਦ ਰਹਿੰਦਾ ਸਫ਼ਰ।
ਉੱਤਰਨ ਤੂੰ ਕਿੱਥੇ ਦਿੰਨਾ ਆ ਭਾਊ? ਮੈਨੂੰ ਤਾਂ ਲੱਗਦਾ ਨਾਗਾ ਹੀ ਇੱਕ ਆ ਜਾਂ ਦੋ ਹੋਣੇ ਆ, ਸਪੀਤੀ ਹਲੇ ਆਈ ਨਹੀਂ ਹੈਗੀ।
ਯਾਰ, ਮੈਂ ਪਹਿਲਾਂ ਕਲਪਨਾ ਕਰ ਲਈ ਹੈ ਨਾ।
ਹਾਂਜੀ, ਇਸ ਟਾਈਮ ਆਪਾਂ ਜੀਊਰੀ ਖੜੇ ਆ ਬੱਸ ਸਟੈਂਡ ਦੇ ਲਾਗੇ। ਤੇ ਪਹਿਲਾਂ ਮੈਂ ਕਿਹਾ ਸਾਰੇ ਆਪਣੇ ਮਿੱਤਰ ਪਿਆਰਿਆਂ ਨੂੰ, ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਸਤਿ ਸ਼੍ਰੀ ਅਕਾਲ ਬੁਲਾਉਣੀ ਜ਼ਰੂਰੀ ਆ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਤੇ ਘੋੜੇ ਤੂਫਾਨ ਵੱਲੋਂ ਵੀ। ਤੇ ਭਾਊ,
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਰੀ।
ਜੋਸ਼ ਭਰੀ। ਇਹ ਹੁੰਦਾ ਆ ਥੋੜਾ ਬਹੁਤਾ ਪੰਜਾਬੀ ਦੇ ਟੀਚਰ ਦਾ, ਸਾਹਿਤਕ ਪੰਜਾਬੀ ਬੋਲਦਾ ਹੈ, ਸਾਹਿਤਕ ਪੰਜਾਬੀ। ਜਿਊਰੀ ਦੇ ਵਿੱਚ ਆਪਾਂ ਖੜੇ ਆ ਤੇ ਜਿਊਰੀ ਤੋਂ ਦੋ ਰੋਡ ਹੋ ਜਾਂਦੇ ਆ। ਉਹ ਜਿਹੜਾ ਪਰੇ ਤੁਸੀਂ ਦੇਖ ਰਹੇ ਆ ਰੋਡ, ਉਹ ਚੜ ਜਾਂਦਾ ਸਰਹਾਨ ਨੂੰ। ਸਰਹਾਨ ਵੀ ਸੋਹਣੀ ਲੋਕੇਸ਼ਨ ਹੈ ਜੇ ਦੇਖਣੀ ਹੋਵੇ, ਠੰਡਾ ਮੌਸਮ ਹੈ ਉੱਥੇ ਵੀ। ਤੇ ਇਧਰੋਂ ਫੇਰ ਆਹ ਸਿੱਧਾ ਚੱਲ ਜਾਂਦਾ ਆ ਜਿੱਧਰ ਨੂੰ ਆਪਾਂ ਜਾਣਾ ਆ, ਆਪਣੇ ਸਾਂਗਲਾ, ਰਿਕਾਂਗ ਪੀਓ, ਕਾਜ਼ਾ ਵਾਲੀ ਸਾਈਡ ਨੂੰ। ਆ ਜਾਓ, ਵੱਧਦੇ ਆ ਸਫ਼ਰ ਵੱਲ ਨੂੰ। ਕਰਦੀ। ਬੋਲੀ ਚੱਲ ਜੋ ਮਰਜ਼ੀ।
ਆ ਮਕੈਨਿਕ ਕਰ ਲਾ।
ਮੈਂ ਕਿਹਾ ਗੱਲ ਨਹੀਂ ਬਣਦੀ ਹੈਗੀ। ਹਾਂ। ਲੁਬਰੀਕੇਟ ਕਰ ਦਈਏ। ਆ ਆਪਣੇ ਕੋਲ lube.
Made in Germany, China.
Made in Germany.
China, China.
Made in France.
O, France.
Made in France. ਇਹ ਮੈਂ ਲਈ ਸੀਗੀ ਆਪਣੇ ਗੁਵਾਹਾਟੀ ਤੋਂ।
ਅੱਛਾ ਜੀ।
ਇਹ ਜਦੋਂ ਨਾ ਆਪਣੇ ਨਾਰਥ ਈਸਟ ਕਹਿੰਦੇ ਇਹਨਾਂ ਨੂੰ, ਨਾਰਥ ਈਸਟ ਦੇ ਤੋਂ ਕੀਤਾ।
ਤੇ ਇੱਧਰ ਵੀ।
ਇਹ ਭਰਾਵਾ, ਇਹਦਾ ਪਹਿਲਾਂ ਤਾਂ ਮੈਨੂੰ ਖੋਲਣ ਦਾ ਨਾ ਪਤਾ ਲੱਗੇ। ਇਹ ਸਾਲੀ ਖੁੱਲਦੀ ਆ ਦੱਬ ਕੇ, ਬੜਾ ਪਜ਼ਲ ਹੋਇਆ ਮੈਂ। ਫਿਰ ਉਹਨਾਂ ਨੂੰ ਕੀਤਾ ਫੋਨ, ਮੈਂ ਕਿਹਾ ਤੁਹਾਡੀ ਡੱਬੀ ਤਾਂ ਖੁੱਲਦੀ ਨਹੀਂ। ਕਹਿੰਦਾ ਬਾਈ ਏਦਾਂ ਖੁੱਲਣੀ ਆ।
ਮੈਂ ਵੀ ਸਿੱਖਣਾ ਖੋਲ੍ਹਣਾ ਇਹਨੂੰ।
ਹੋਰ ਚੀਜ਼ਾਂ ਤੈਨੂੰ ਬਹੁਤ ਆਉਂਦੀਆਂ ਖੋਲ੍ਹਣੀਆਂ।
ਆਪਣੇ ਸਾਈਕਲ ਤੇ।
ਇਹ ਕਰਤਾ ਹੀ ਓਏ, ਇਹ ਤੇਰੀ ਓਏ ਗੁਰੂਆ। ਆ ਵੇਖੋ ਜੀ, ਜਿਊਰੀ ਦੇ ਬਰੂਹਾਂ ਤੇ ਖੜੇ ਆ ਆਪਾਂ ਤੇ ਇੱਧਰ
ਬਾਈ ਆਪਣੇ ਨਾਲੋਂ ਨਾ
ਸਰਵਿਸ ਹੋ ਰਹੀ ਮਾੜੀ ਮਾੜੀ।
ਇਹਨਾਂ ਦਾ ਜ਼ਿਆਦਾ ਖਿਆਲ ਰੱਖਣਾ ਪੈਂਦਾ।
ਸਹੀ ਗੱਲ ਹੈ ਜੀ।
ਇਹਨੂੰ ਤੇਲ ਪਾਣੀ ਟਾਈਮ ਨਾਲ ਮਿਲਦਾ ਰਵੇ ਤਾਂ ਫੇਰ ਇਹ ਆਪਣਾ ਸਫਰਾਂ ਦਾ ਸਾਥੀ ਏ, ਸਾਈਕਲ ਥੋੜ੍ਹਾ ਆ, ਇਹ ਆਪਣਾ ਮਿੱਤਰ ਪਿਆਰਾ ਹੁੰਦਾ ਆ।
ਚੱਲਦੇ ਰਹਿਣ।
ਤੂੰ ਹੁਣ ਸਾਈਕਲ ਤੇ ਜਾਨਾ, ਜਦੋਂ ਇਕੱਲਾ ਹੁੰਦਾ ਬੰਦਾ ਥੋੜ੍ਹਾ ਬੋਰ ਹੋ ਜਾਂਦਾ, ਬੰਦਾ ਇਹਨਾਂ ਗੱਲਾਂ ਕਰਦਾ। ਮੇਰੇ ਨਾਲ ਹੋਈ ਉਹ ਖੁਦ, ਮੈਂ ਇਹਨਾਂ ਗੱਲਾਂ ਕਰਦਾ ਹੁੰਦਾ, ਹਾਂ ਬਈ ਤੂਫਾਨ, ਕੀ ਹਾਲ ਯਾਰਾ, ਸੈੱਟ ਆ?
ਓਕੇ, ਉਹ ਬਾਈ ਹੋ ਗਿਆ ਆਪਣਾ ਘੋੜਾ ਹੋ ਗਿਆ ਰੈਡੀ।
ਇੱਕ ਮਿੰਟ, ਖੁੱਲੇ ਨਹੀਂ ਹੋਏ। ਗਗਨਦੀਪ ਬਾਈ ਦਾ ਫੋਨ ਆ ਗਿਆ ਭਾਈ। ਤੁਰਨਾ ਤਾਂ ਆਪਾਂ ਇਹਨੂੰ ਸਵੇਰੇ ਲੁਬਰੀਕੈਂਟ ਕਰਕੇ ਸੀਗਾ, ਦਿਮਾਗ ਚੋਂ ਨਿਕਲ ਗਿਆ, ਤੇ ਜਦੋਂ ਗੇਅਰ ਚੇਂਜ ਕਰਨ ਲੱਗੇ ਤਾਂ ਗੇਅਰ ਥੋੜੀ ਪ੍ਰੋਬਲਮ ਦਿੰਦੇ ਸੀਗੇ, ਤੇ ਮੈਂ ਕਿਹਾ ਚੱਲ ਪਹਿਲਾਂ ਇਹਨੂੰ ਲੁਬਰੀਕੈਂਟ ਕਰੀਏ ਸਾਫ਼ ਕਰਕੇ। ਤੇ ਨਾਰਮਲ ਜਿਹੜੀਆਂ ਲਿਊਬਾਂ ਜਿਹੀਆਂ ਹੁੰਦੀਆਂ ਤੇ ਆਪਣੇ ਵਾਲੀ ਫਰਕ ਹੁੰਦਾ, ਚੇਨ ਆਪਣੇ ਵਾਲੀ ਜਦੋਂ ਆਪਾਂ ਤੁਹਾਨੂੰ ਦਿਖਾ ਲਈ ਸਾਫ਼ ਜਿਹੀ ਆ ਨਾ ਐਨ, ਤੇ ਜਿਹੜੀਆਂ ਇਹ ਨਾਰਮਲ ਹੁੰਦੀਆਂ ਹਲਕੀਆਂ ਇਦਾਂ ਕਹਿ ਸਕਦੇ ਆਪਾਂ ਥੋੜੀਆਂ ਉਹ ਗਰੀਬਾਂ ਦੀਆਂ ਨਹੀਂ ਸਦਾਈ ਆ, ਜਿਹੜੀਆਂ ਵਰਤਦੇ ਇੱਥੇ ਲੋਕ ਦੱਸਦੇ ਨਹੀਂ ਹੈਗੇ ਸਾਈਕਲਿਸਟਾਂ ਨੂੰ, ਦੁਕਾਨਾਂ ਵਾਲੇ ਉਹ ਆਪਣਾ ਸਮਾਨ ਵੇਚਣ ਦੇ ਕਰਕੇ ਨਹੀਂ ਦੱਸਦੇ, ਉਹ ਆਹ ਦਿੰਦੇ ਆ।
ਗਰੀਬਾਂ ਦੀਆਂ।
ਇਹਨਾਂ ਚੇਨ ਕਾਲੀ ਬਹੁਤ ਹੁੰਦੀ ਆ ਜਿਹੜੀਆਂ ਇਹ ਆ।
ਆ ਵੇਖੋ ਜੀ।
ਤੇ ਇਹ ਆ ਆਹ ਵਾਲੀ।
ਆ ਤਗੜੇ ਲੋਕਾਂ
ਆਹ ਦੇਸੀ ਚੀਜ਼ਾਂ ਹੋ ਜਾਂਦੀਆਂ ਆ ਇਹ, ਪਰ ਦੁਕਾਨਦਾਰਾਂ ਨੂੰ ਦੱਸਣਾ ਚਾਹੀਦਾ ਹਮੇਸ਼ਾ ਵੀ ਬਾਈ ਆਹ ਚੀਜ਼ ਬੈਸਟ ਆ ਤੇ ਇਹ ਰੱਖੋ। ਆਪਾਂ ਵੀ ਸਫਰਾਂ ਤੇ ਪਤਾ ਲੱਗਾ, ਆਪਾਂ ਨੂੰ ਕਿਹੜਾ ਪਹਿਲਾਂ ਪਤਾ ਸੀ, ਮੈਂ ਕਿਹੜਾ ਬਹੁਤ ਮਾਸਟਰ ਆ ਇਹਦਾ ਸਾਈਕਲਿਸਟ ਦਾ।
ਉਹਨੇ 1300 ਵਾਲੀ ਹੁੰਦੀ ਕਹਿੰਦਾ ਸੀ, ਆਪਾਂ ਲੈ ਕੇ ਨਹੀਂ ਆਏ।
ਠੀਕ ਠੀਕ।
ਕਿਹਾ ਸੀ ਉਹ।
ਇਹਨੂੰ ਪਹਿਲਾਂ ਸਾਫ਼ ਕਰੋ ਬਾਬਾ ਜੀ। ਹਾਂਜੀ, ਪਹਿਲਾਂ ਰੁਮਾਲ ਨਾਲ ਸਾਫ਼ ਕਰੋ ਇਹਨੂੰ।
ਗੇੜ ਗੇੜ ਕੇ।
ਆ ਪਰੇ ਰੱਖਦੇ ਆਹ। ਇਹ ਬੰਦੇ ਨੂੰ ਸਿਖਾਲਣਾ ਆ, ਤਾਂ ਨਹੀਂ ਆਪਾਂ ਆਪ ਕੀਤੀ ਹੈਗੀ। ਨਹੀਂ, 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 ਉਧਰਲੇ ਹੱਥ ਨਾਲ ਫੜ ਰੁਮਾਲ ਨੂੰ, ਦੂਜੇ ਹੱਥ ਨਾਲ, ਤਾਂ ਹੀ ਤੇਰੀ ਚੇਨ ਲਹਿਣ ਲੱਗੀ ਆ। ਫਿਰ ਏਦਾਂ ਕਿੱਦਾਂ ਫੇਰ ਲਊਂਗਾ ਤੂੰ? ਚੇਨ ਏਦਾਂ ਘੁੰਮ ਜਾਊਗੀ।
ਯਾਰ ਰੁਕੋ, ਵੀਡੀਓ ਰੋਕ ਯਾਰ, ਰੁਕ।
ਕਾਹਦੇ ਰੋਕਾਂ?
ਪ੍ਰੈਸ਼ਰ ਪਾ ਰਿਹਾ ਸੀ।
ਉਹ ਭਰਾਵਾ, ਇਹਨੂੰ ਏਦਾਂ ਹੁਣ ਘੁਮਾ ਇਹਨੂੰ ਟਾਇਰ ਨੂੰ।
ਮੈਂ ਚੱਕਿਆ ਸੀ ਨਾ।
ਉਹ ਭਰਾਵਾ, ਇਹਨੂੰ ਘੁਮਾ ਪਹਿਲਾਂ, ਚੇਨ ਚੜ੍ਹ ਗਈ ਨਾ?
ਚਾੜ੍ਹ ਤੇ ਲਈਏ।
ਚੜ੍ਹ ਗਈ?
ਹਾਂ, ਹੁਣ।
ਰੋਕ ਤੈਨੂੰ ਉਹ ਹਾਂ, ਪਰਲੇ ਹੱਥ 'ਚ ਫੜ ਰੁਮਾਲ। ਉਧਰਲੇ।
ਦੁਬਾਰਾ ਬਣਾਓ, ਮੇਰੇ ਗਲਤੀਆਂ ਨਾ।
ਉਧਰਲੇ ਹੱਥ 'ਚ ਰੁਮਾਲ ਫੜ। ਇੰਨਾ ਘੁਮਾ ਹੁਣ, ਹੌਲੀ ਹੌਲੀ, ਪਿਆਰ ਨਾਲ, ਧੱਕਾ ਨਹੀਂ ਕਰਨਾ, ਪਿੱਛੇ ਨੂੰ ਘੁਮਾਉਣਾ ਪਿਆਰ ਨਾਲ, ਹੌਲੀ ਹੌਲੀ। ਪਹਿਲਾਂ ਫੇਰ ਲੈ ਇੱਥੇ ਸਾਰੇ, ਘੁਮਾ ਨਾ ਇੰਨਾ, ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਹੱਥ ਨਾਲ।
ਤੇਰਾ ਭਲਾ ਹੀ ਬੜਾ ਪੰਗਾ। ਸਾਈਕਲ ਚਲਾਉਣੇ ਸੌਖੇ ਕਿਤੇ? ਓਏ ਮੈਂ ਤਾਂ ਵੈਸੇ ਤੁਹਾਨੂੰ ਦੱਸ।
ਤੈਨੂੰ ਮੈਂ ਦੱਸਦਾ, ਇਹਨੂੰ ਆਹ ਦੇ ਇਦਾਂ ਦੱਬ ਕੇ ਰੱਖਣਾ ਹੱਥ ਨਾਲ। ਇੱਧਰ ਹੁਣ ਫੇਰ ਕੱਪੜਾ ਦੇਖੀਂ, ਸੋਹਣਾ ਫਿਰਨਾ ਕੱਪੜਾ, ਫੇਰ ਕੱਪੜਾ ਸਾਰੀ ਚੇਨ ਤੇ ਫੇਰ ਦੱਬੀ ਰੱਖ ਸਾਰੀ ਚੇਨ।
ਪਤਾ ਤੇ ਮੈਨੂੰ ਸਾਰਾ ਆ, ਮੈਂ ਤੁਹਾਡਾ ਗਿਆਨ ਵੇਖ ਤੁਹਾਨੂੰ ਕਿੰਨਾ ਕੁ ਪਤਾ।
ਓ ਮੈਂ ਜਾਣਦਾ ਤੈਨੂੰ ਮਾਸਟਰਾ।
ਉਹ ਮੈਂ ਚੈੱਕ ਕਰ।
ਹਰੇਕ ਗੱਲ ਦਾ ਹੀ ਪਤਾ ਗੁਰੂਆ ਤੈਨੂੰ, ਕੋਈ ਗੱਲ ਇਦਾਂ ਦੀ ਹੈਗੀ ਜਿਹੜਾ ਤੂੰ ਕਹਿਣਾ ਮੈਨੂੰ ਨਹੀਂ ਪਤਾ? ਇਹ ਗੱਲ ਮੈਂ ਤੇਰੀ ਨੋਟ ਕੀਤੀ, ਕੋਈ ਗੱਲ ਹੋਵੇ ਬਾਅਦ ਚ ਤਾਂ ਕਹਿਣਾ ਅੱਛਾ।
ਮੱਟ ਸਾਹਿਬ ਆਪਣੇ ਸੈਕਿੰਡ ਹੈਂਡ ਬਲੈਤੀਆ। ਕੀ ਇਹਦਾ ਨਾਂ ਰੱਖਣਾ ਆਪਾਂ ਸੈਕਿੰਡ ਹੈਂਡ ਬਲੈਤੀਆ? ਰਾਤੀ ਨੂੰ ਮੈਂ ਕਿਹਾ ਤੇਰਾ ਨਾਂ ਪਕਾਉਣਾ ਆ ਕਿਸੇ ਤਰ੍ਹਾਂ ਵੀ, ਪਰ ਜਿਹੜੇ ਮੇਰੇ ਜਾਣਕਾਰ ਆ ਨਾ ਅੰਮ੍ਰਿਤ, ਉਹਨਾਂ ਨੂੰ ਪਤਾ ਜਿਹੜਾ ਮੈਂ ਨਾਂ ਰੱਖ ਦਵਾਂ ਉਹ ਪੱਕਦਾ ਹੁੰਦਾ ਹਮੇਸ਼ਾ।
ਚਾਹੀਦਾ ਰੱਖੋ ਕੋਈ।
ਨਹੀਂ ਨਹੀਂ, ਸੈਕਿੰਡ ਹੈਂਡ ਬਲੈਤੀਆ। ਹੈਟ ਮਾਮਾ ਉਦਣ ਤਾਂ ਲਾਇਆ ਹੀ ਨਹੀਂ ਤੈਂ।
ਤੇ ਲੈ ਤੇ ਯਾਰ, ਇਹ ਤਾਂ ਇਹ ਛਾਂ ਲਈ ਆ, ਧੁੱਪ ਲਈ।
ਚੱਲ ਕਰ ਕੰਮ। ਰਾਤ ਦਾ ਬਾਈਕਰਾਂ ਦਾ ਦਿਖਾਲ ਦੇ ਤੁਹਾਨੂੰ ਤਾਮ ਝਾਮ। ਬਾਈਕਰ ਤੇ ਬਾਈਕਰ ਚੜਿਆ ਆ ਇੱਧਰ। ਐਤਕੀ ਲੇਹ ਵਾਲੀ ਸਾਈਡ ਤੇ ਘੱਟ ਰਸ਼ ਆ ਕਹਿੰਦੇ। ਤੇ ਆਹ ਦੇਖ ਲਓ ਬੀਬੀ ਆ, ਬੀਬੀਆਂ ਵੀ ਮੋਟਰਸਾਈਕਲਾਂ ਤੇ ਤੁਰੀਆਂ ਫਿਰਦੀਆਂ, ਰਾਈਡ ਲਾਉਂਦੀਆਂ ਆ। ਆ ਵੀ ਕੁੜੀ ਆ ਦੇਖ ਲਓ, ਮੈਨੂੰ ਲੱਗਦਾ ਸਾਰੀਆਂ ਹੀ ਕੁੜੀਆਂ ਹੋਣੀਆਂ ਇਹ। ਆ ਵੀ ਕੁੜੀ ਆ ਬਾਈ, ਬੀਬੀਆਂ ਹੀ ਆ ਸਾਰੀਆਂ ਹੀ। ਇਹ ਆ ਰਾਈਡਰ ਬਾਈਕਰ। ਹੈਲੋ, ਇਹ ਕੰਪਨੀ ਵੱਲੋਂ ਕਰਵਾਇਆ ਜਾਂਦਾ ਟੂਰ ਜਿਹੜਾ ਹੁੰਦਾ। ਹਾਏ, ਇਹ ਰੁਪਈਆ ਲੈ ਲੈਂਦੇ ਆ। ਇਹ ਹੁਣ ਸ਼ਿਮਲੇ ਤੋਂ ਮਨਾਲੀ ਜਾਂ ਚੰਡੀਗੜ੍ਹ ਤੋਂ ਆਪਣੇ ਇੱਧਰ ਦੀ KazaSpiti ਹੁੰਦਾ ਹੋਇਆ ਸਰਕਟ ਕਰਦੇ ਹੋਣੇ ਆ। ਰੁਪਈਆ ਘੱਟੋ ਘੱਟ 40-50 ਹਜ਼ਾਰ ਦਾ ਗੇੜ ਹੋਣਾ ਇਹਨਾਂ ਦਾ, ਕਿਉਂਕਿ ਲੇਹ ਵਾਲੇ ਸਫ਼ਰਾਂ 'ਚ ਤਾਂ ਆਪਾਂ ਪਤਾ ਕੀਤਾ ਸੀ ਇਹ 'ਚ, ਪਰ ਪੁੱਛਿਆ ਨਹੀਂ ਵੀ ਕਿੰਨੇ ਪੈਸੇ। ਲੇਹ ਵਾਲੇ ਸਫ਼ਰ ਦਾ ਤਾਂ ਪਤਾ ਸੀਗਾ ਸਾਰਾ, ਆਪਾਂ ਜਾਣਕਾਰੀ ਸਾਂਝੀ ਕੀਤੀ ਆ, ਵੀਡੀਓ 'ਚ ਕੱਢ ਕੇ ਦੇਖ ਸਕਦੇ ਤੁਸੀਂ। ਇੱਧਰ ਘੋੜਾ ਆਪਣਾ ਤੂਫਾਨ ਪਾਣੀ ਪੀਣ ਰੁਕੇ ਸੀ। हो बीच भंवर कश्ती बड़ी दूर किनारा है, भीगी पलकों पर नाम तुम्हारा है। ਗ੍ਰੀਨਰੀ ਦੇਖੋ, ਗ੍ਰੀਨਰੀ।
ਸੌਣ ਦਾ ਪ੍ਰਬੰਧ ਵੀ ਹੈਗਾ।
ਭਾਊ ਕਹਿੰਦਾ ਡਬਲ ਰੋਟੀ ਖਾਣੀ ਆ। ਆ ਜਾ ਭਾਈ, ਚਾਹ ਪੀ ਲੈਣੇ ਫੇਰ ਘੁੱਟ। ਸੋਚਿਆ ਸੀਗਾ ਵੀ ਸਟਿੰਗ ਬੰਦ ਕਰ ਦੇਣੀ ਆ, ਵੀ ਜਗਤਾਰ ਬਾਈ ਬਹੁਤ ਗਾਲਾਂ ਕੱਢਦਾ, ਪਰ ਪਤੰਦਰਾਂ ਨੇ ਨਵਾਂ ਹੀ ਰੰਗ ਕੱਢ ਦਿੱਤਾ। ਰੰਗ ਦੇਖ ਕੇ ਦਿਲ ਕਰਿਆ ਪੀਣ ਨੂੰ। ਨੀਲੇ ਵਾਲੀ ਵੀ ਪੀਤੀ ਆ, ਪਰ ਲਾਲ ਜਿਹੀ ਵੀ। ਤੇ ਆਹ ਜ਼ਹਿਰ ਦਾ ਘੁੱਟ ਵੀ ਭਰ ਕੇ ਮੈਂ ਕਿਹਾ ਦੇਖ ਲੈਂਦੇ ਆ। ਆਪਾਂ ਕੱਲ੍ਹ ਦੀ ਵੀਡੀਓ 'ਚ ਵੀ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਬਾਈ, ਇਹ ਜ਼ਹਿਰ ਆ ਸੋਦਾ, ਇਹ ਪੀਆ ਨਾ ਕਰੋ, ਕਿਉਂਕਿ ਇਹਦੇ ਉੱਤੇ ਸਪੈਸ਼ਲ ਲਿਖਿਆ ਹੁੰਦਾ ਆ, ਪ੍ਰੈਗਨੈਂਟ ਲੇਡੀ ਲਈ ਵੀ ਇਹ ਜ਼ਹਿਰ ਆ ਤੇ ਬੱਚਿਆਂ ਲਈ ਵੀ।
ਨਾ ਤੁਸੀਂ ਬੱਚੇ ਜੇ, ਨਾ ਤੁਸੀਂ ਪ੍ਰੈਗਨੈਂਟ ਲੇਡੀ ਜੇ।
ਤਦੇ ਤਾਂ ਮੈਂ ਪੀ ਲੈਂਦਾ ਬਾਈ, ਮੈਂ ਆਦੀ ਹੋ ਗਿਆ ਇਹਦਾ, ਐਡਿਕਟਡ ਹੋ ਗਿਆ, ਇਸ ਕਰਕੇ ਪੀ ਲੈਂਦਾ ਆ। ਪਰ ਇਸ ਸਫ਼ਰ ਦੇ ਵਿੱਚ ਇਹਨੂੰ ਬੰਦ ਕਰਾਂਗੇ ਜ਼ਰੂਰ। ਇੱਥੇ ਆ ਕੇ ਤਸਵੀਰਕਾਰੀਆਂ ਜ਼ੋਰਾਂ ਤੇ ਹੋ ਜਾਂਦੀਆਂ, ਬਾਈਕਰ ਵੀ ਰੁਕ ਜਾਂਦੇ ਆ ਤੇ ਸਾਈਕਲਿਸਟ ਤਾਂ ਰੁਕਦਾ ਹੀ ਰੁਕਦਾ ਆ। ਉਹਦੇ ਰੁਕਣ ਦਾ ਕਾਰਨ ਆ ਵੀ ਆਪਾਂ ਸ਼ਿਮਲੇ ਜ਼ਿਲ੍ਹੇ ਤੋਂ ਬਾਹਰ ਹੋ ਗਏ ਆ। ਤੇ ਸਵਾਗਤ ਕਰਦਾ ਆ ਆਪਣਾ ਕਿੰਨੌਰ ਦੁਆਰ। देवभूमि किन्नौर में जिला प्रशासन आपका स्वागत करता है, welcome. Kinnaur ਵਾਲੇ ਦੱਸਣ ਦੀ ਇੰਨੀ ਲੋੜ ਤਾਂ ਨਹੀਂ ਹੈਗੀ, ਪਰ ਜਿਹੜੇ ਵੀਰਾਂ ਨੂੰ ਨਹੀਂ ਪਤਾ ਉਹ ਇਹ ਆ ਵੀ ਕਿੰਨੌਰ ਦਾ ਸੇਬ ਤਾਂ ਸਾਰੇ ਜਾਣਦੇ ਆ, ਬਹੁਤ ਮਸ਼ਹੂਰ ਆ, ਆਰਗੈਨਿਕ। ਤੇ ਜੇ ਮੈਂ ਗਲਤ ਨਾ ਹੋਵਾਂ, ਪੂਰੇ ਭਾਰਤ ਦੇ ਵਿੱਚੋਂ ਸ਼ੁੱਧ ਹਵਾ, ਵਾਤਾਵਰਨ, ਵਧੀਆ ਆਕਸੀਜਨ ਵਾਲਾ ਹਿਸਾਬ ਕਿਤਾਬ ਕਿੰਨੌਰ ਜ਼ਿਲ੍ਹੇ ਦਾ ਹੀ ਆ ਪੂਰੇ ਭਾਰਤ ਦੇ ਵਿੱਚ।
ਹੁਣ ਆਪਾਂ ਐਂਟਰ ਹੋਣ ਜਾ ਰਹੇ ਹਾਂ ਕਿਨੌਰ ਡਿਸਟ੍ਰਿਕਟ ਦੇ ਵਿੱਚ। ਤੇ ਇੱਧਰ ਆਪਣਾ ਘੋੜਾ ਤੂਫਾਨ ਤੇ ਬਾਈ ਆਪਣਾ ਮਗਰ ਥੋੜ੍ਹਾ ਜਿਹਾ ਆਉਂਦਾ ਆ ਤੇ ਫਿਰ ਇੱਥੇ ਤਸਵੀਰਕਾਰੀਆਂ ਕਰਦੇ ਆ ਉਹਦੇ ਆਏ ਤੇ, ਕਿ ਨਹੀਂ ਤੂਫਾਨ? ਜਦ ਤੱਕ ਬਾਈ ਆਉਂਦਾ ਆ ਤੇ ਤੁਹਾਨੂੰ ਮੈਂ ਕਿਹਾ ਝਾਕਾ ਮਰਾ ਦਿੰਨੇ ਆ। ਇੱਧਰ ਵਗਦਾ ਸਤਲੁਜ ਤੇ ਆਲੇ ਦੁਆਲੇ ਉੱਚੇ ਉੱਚੇ ਪਹਾੜ ਤੇ ਥੋੜ੍ਹੀ ਥੋੜ੍ਹੀ ਜਿਹੀ ਜਿੱਦਾਂ ਹਵਾ ਦੇ ਵਿੱਚ ਜਿੱਦਾਂ ਆਪਾਂ ਕਹਿ ਦਈਏ ਇੱਕ ਬੱਦਲਵਾਈ ਜਿਹੀ, ਧੂੰਆਂ ਧੂੰਆਂ ਜਿਹਾ ਕਹਿ, ਧੂੰਆਂ ਨਹੀਂ ਕਹਿ ਸਕਦੇ, ਬੱਦਲ ਨੀਵੇਂ ਆ, ਤਾਂ ਕਰਕੇ ਕਲੀਅਰ ਨਹੀਂ ਦਿਖਦਾ। ਕਿਨੌਰ ਜ਼ਿਲ੍ਹੇ ਨੂੰ ਫਲਾਂ ਦੀ ਘਾਟੀ ਵੀ ਕਿਹਾ ਜਾਂਦਾ ਆ। ਤੇ ਪੰਜਾਬੀ ਹੋਣ ਦੇ ਨਾਤੇ ਬਣਦਾ ਆ ਤੋੜ ਕੇ ਖਾਧੇ ਜਾਣ, ਇੱਦਾਂ ਰਿਹਾ ਨਹੀਂ ਜਾਣਾ ਸੀਗਾ। ਭਾਊ, ਚਾਅ ਚੜ੍ਹ ਗਿਆ ਹੈ?
ਚਾਅ ਨਾਲ ਕੀ ਭਾਲੇ ਦੋ ਅੱਖਾਂ।
ਆੜੂ ਇਹ ਹੁਣ ਟਾਈਮ ਸਾਰੂ।
ਕਿਨੌਰ ਤੱਕ ਇਹੋ ਵਾੜੂ ਆਪਾਂ ਨੂੰ।
ਭਾਊ ਨੂੰ ਆਪਾਂ ਸਲਾਹ ਦਿੱਤੀ, ਮੈਂ ਕਿਹਾ ਭਾਊ ਤੋੜ ਕੇ ਨਹੀਂ ਖਾਣੇ ਆਪਾਂ, ਜਿਹੜੇ ਥੱਲੇ ਡਿੱਗੇ ਉਹ ਚੱਕ। ਥੱਲੇ ਡਿੱਗਿਆ ਜਿਹੜਾ ਫਲ ਹੁੰਦਾ ਉਹ ਮਿੱਠਾ ਜ਼ਿਆਦਾ ਹੁੰਦਾ। ਇਹ ਕਰਕੇ ਥੱਲੇ ਡਿੱਗਿਆ ਫਲ ਖਾਵਾਂਗੇ ਤੇ ਮੌਜ ਕਰਦੇ ਪਹੁੰਚ ਜਾਵਾਂਗੇ ਬਾਟਾਂ ਵੱਢਦੇ। ਨਾ ਤੋੜ ਤਾਂ ਯਾਰ, ਥੱਲਿਓਂ ਚੱਕ ਲਾ।
ਸੁੰਡੇ ਬੜੇ ਤਗੜੇ ਪਏ ਆ।
ਹੈਂ?
ਸੁੰਡੇ ਬੜੇ ਵੱਡੇ ਵੱਡੇ ਆ।
ਓਏ ਖੱਟੇ ਜਿਹੇ ਆ।
ਥੱਲੇ ਸੁੰਡੀ ਪਈ ਆ।
ਸੁੰਡੀਆਂ ਵਧੀਆ ਹੀ ਆ ਮਾਮਾ, ਬੋਨਲੈਸ ਹੀ ਆ। ਆਹ ਜਿਹੜਾ ਗੇਟ ਆ ਨਾ, ਇਹ ਆਪਾਂ ਫਿਲਮਾਂ ਫੁਲਮਾਂ 'ਚ ਦੇਖਿਆ ਸੀਗਾ ਤੇ ਜਾਂ ਬਲੌਗਰਾਂ ਦੀਆਂ ਵੀਡੀਓ ਦੇ ਵਿੱਚ। ਤਸਵੀਰਕਾਰੀਆਂ ਦਾ ਇੱਥੇ ਜ਼ੋਰ ਹੁੰਦਾ ਆ। ਤੇ ਘੋੜਾ ਤੂਫਾਨ ਨੂੰ ਤੇ ਰੁੜਕੀ ਵਾਲੇ ਨੂੰ ਇੱਥੇ ਪਹੁੰਚ ਕੇ ਜਿਹੜੀ ਖੁਸ਼ੀ ਹੋਈ ਹੈ ਨਾ, ਆਏ ਹਾਏ, ਉਹ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ। ਇਹ ਗੇਟ ਦੇ ਐਂਟਰੀ ਗੇਟ ਤੋਂ ਵੀ ਆਪਾਂ ਪਾਰ ਲੰਘ ਲੈਣਾ। ਆਨੰਦ ਆ ਗਿਆ। ਮੈਂ ਕਿਹਾ ਬਲ ਖਾਂਦੀ ਸੜਕ ਸੱਪ ਵਾਂਗੂ ਤੇ ਸੜਕ ਦੇ ਉੱਤੇ ਪਹਾੜ, ਆਨੰਦ ਵੱਜਾ ਪਿਆ ਘੋੜਾ ਭਜਾਉਣ ਦਾ। ਤੇ ਆਪਣੇ ਰੋਡ ਜ਼ਰੂਰ ਇਦਾਂ ਹੈਗਾ ਤੇ ਡਬਲ ਆ, ਪਰ ਛੋਟਾ ਰੋਡ ਤੇ ਡਰਾਈਵਰੀ ਬੜੀ ਸਮਝਦਾਰੀ ਨਾਲ ਕਰਨ ਵਾਲੀ ਸੜਕ ਆ ਇਹ। ਮਾੜੀ ਅਣਗਹਿਲੀ ਵਰਤੀ ਨਹੀਂ ਤਾਂ ਪਟਾਕਾ ਪਿਆ ਨਹੀਂ। ਤੇ ਇੱਧਰ ਵਗਦਾ ਸਤਲੁਜ। ਲਓ ਜੀ, ਇੱਧਰ ਆਪਣਾ ਘੋੜਾ ਤੂਫਾਨ, ਬਹੁਤ ਸੋਹਣੀ ਚੱਲਦੀ ਹਵਾ। ਉਹ ਸਾਹਮਣੇ ਬੋਰਡ ਆ ਬਈ ਜੇਓਰੀ ਤੋਂ ਆਪਾਂ 24 ਕਿਲੋਮੀਟਰ ਆ ਗਏ ਆ। ਤੇ ਇੱਧਰ ਦੇਖੋ ਪੁਲ ਕਿੰਨਾ ਸੋਹਣਾ ਲੱਗਦਾ, ਇਹਦਾ ਲੋਹਾ ਹੀ ਲੋਹਾ ਹੀ ਥੱਪਿਆ ਪਿਆ। ਤੇ ਬੁੱਧਾ ਦੇ ਲੱਗੇ ਹੋਏ ਮੰਤਰ। ਤੇ ਉਧਰੋਂ ਆਏ ਆਪਾਂ ਤੇ ਮੈਂ ਕਿਹਾ ਹਵਾ ਬਹੁਤ ਸੋਹਣੀ ਚੱਲਦੀ ਆ, ਰੁਕ ਲੈਂਦੇ ਆ ਮੂਹਰੇ, ਫੇਰ 2-3 ਕਿਲੋਮੀਟਰ ਤੇ ਜਾ ਕੇ ਕੁਛ ਰੋਟੀ ਪਾਣੀ ਖਾਂਦੇ ਆ, ਜਾਂ ਤੇ ਬਾਈ ਦੀ ਵੇਟ ਕਰ ਲੈਂਦੇ ਆ। ਬਾਈ ਨੇ ਉਧਰੋਂ ਆਉਣਾ ਜਿੱਧਰ ਨੂੰ ਉਹ ਬੱਸ ਜਾਂਦੀ ਆ। ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਹਾਏ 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 ਹਾਏ। ਹੁਣ ਨਜ਼ਾਰਾ ਜਿਹਾ ਵੱਜਣ ਲੱਗਾ। ਰਾਮਪੁਰ 'ਚ ਤਾਂ ਬਹੁਤ ਗਰਮੀ ਸੀਗੀ, ਪੰਜਾਬ ਜਿੰਨੀ ਗਰਮੀ ਸੀ। ਆਹ ਸਕਰੀਨ ਤੇ ਜਿਹੜਾ ਤੁਸੀਂ ਸ਼ਹਿਰ ਦੇਖ ਰਹੇ ਆ, ਕਸਬਾ ਜਿਹਾ, ਇਹ ਆ ਬਾਬਾ ਨਗਰ, ਬਾਬਾ ਨਗਰ, ਜ਼ਿਲ੍ਹਾ ਕਿਨੌਰ।
ਕਸ਼ਮੀਰ ਬੰਦ ਹੈ ਨਾ।
ਪੰਜਾਬੀ ਢਾਬੇ ਤੇ ਆਪਾਂ ਆ ਕੇ ਰੁਕ ਗਏ।
ਆ ਤਰਨਤਾਰਨ ਵਾਲੇ ਸਾਡੇ ਏਰੀਏ ਵਾਲੇ।
ਤੇ ਡੇਕਾਂ ਹੀ ਡੇਕਾਂ ਸਾਰੀ
ਏਰੀਏ ਵਾਲੇ ਆ ਗਏ ਸਾਡੇ ਏਰੀਏ ਵਾਲੇ। ਸਾਡੇ
ਸੋਹਣਾ ਹਵਾ ਬਹੁਤ ਚੱਲਦੀ ਆ, ਪਰ ਧੁੱਪ ਸਕਿਨ ਬਹੁਤ ਲਾਉਂਦੀ ਆ। ਤੇ ਜਗਰੂਪ ਪੰਜਾਬੀ ਢਾਬਾ ਜਦੋਂ ਪੜ੍ਹਿਆ, ਰੂਹ ਖੁਸ਼ ਜਿਹੀ ਹੋ ਗਈ, ਮੈਂ ਕਿਹਾ ਇੱਥੇ ਰੁਕਦੇ ਆ। ਤੇ ਫੇਰ ਬਜ਼ੁਰਗਾਂ ਨੂੰ ਆ ਕੇ ਬੁਲਾਇਆ ਤੇ ਚਾਹ ਪਾਣੀ ਪੀਤਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ, ਕੀ ਨਾਮ ਬਾਬਾ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ ਹੈ।
ਕਰਮ ਸਿੰਘ। ਏਰੀਆ ਕਿਹੜਾ ਬਾਬਾ ਪੰਜਾਬ ਤੋਂ ਪਿੱਛੋਂ?
ਮੇਰਾ ਗੁਰਦਾਸਪੁਰ।
ਗੁਰਦਾਸਪੁਰ ਹੈ ਨਾ। ਵਾਹਵਾ ਸਾਲ ਹੋ ਗਏ ਨਾ ਆਇਆਂ ਨੂੰ, ਕਿੰਨੇ ਸਾਲ ਹੋ ਗਏ ਬਾਬਾ?
33 ਸਾਲ ਹੋ ਗਏ।
33 ਸਾਲ ਹੋ ਗਏ ਨਾ। ਸਹੀ ਸਹੀ। ਹੁਣ ਪਰਿਵਾਰ ਇੱਥੇ ਸਾਰਾ ਫਿਰ?
ਹਾਂ, ਇੱਥੇ।
ਬਹੁਤ ਵਧੀਆ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇਹ ਭੈਣ ਜੀ ਹੋਣੀ ਆਪਣੇ ਤਰਨਤਾਰਨ ਏਰੀਏ ਤੋਂ ਆ। ਤੇ ਹੁਣ ਤਾਂ ਚਲੋ ਸੜਕ ਉੱਦਾਂ ਖਾਲੀ ਜਿਹੀ ਹੋ ਗਈ ਆ, ਪਰ ਟੂਰਿਸਟ ਇੰਨਾ ਕੁ ਸਪੀਤੀ ਵੱਲ ਨੂੰ ਤੁਰਿਆ ਆ ਨਾ, ਗੱਲਾਂ ਹੀ ਛੱਡ ਦੋ। ਸਤਲੁਜ ਦੇ ਉੱਤੇ ਬਣਿਆ ਹੋਇਆ ਲੱਕੜੀ ਦਾ ਲੋਹੇ ਦਾ ਪੁਲ। ਮਾਣੋ ਆਨੰਦ ਤੇ ਵਗਦਾ ਸਤਲੁਜ ਥੱਲੇ। ਬਹਾਨਾ ਸਿਰਫ ਤੁਹਾਨੂੰ ਲੋਕੇਸ਼ਨ ਦਿਖਾ ਲੈਣੀ ਹੁੰਦੀ ਆ, ਆਪਾਂ ਲੈਣਾ ਹੁੰਦਾ ਸਾਹ। ਹਵਾ ਇੰਨੀ ਕੁ ਸੋਹਣੀ ਚੱਲਦੀ ਆ, ਬਾਈਕਰਾਂ ਲਈ ਤਾਂ ਬਹੁਤ ਵਧੀਆ ਆ ਬਾਈ। ਬਾਈ ਪਾਣੀ ਦੇਖ ਕਿੰਨਾ, ਹਾਏ ਹਾਏ ਹਾਏ, ਰੰਗ ਦੇਖ ਪਾਣੀ ਦਾ। ਤੇ ਸਾਈਕਲਿਸਟ ਲਈ ਬਾਈ ਇਹ ਮੌਸਮ ਗਰਮੀ ਆ ਇੱਥੇ ਪੂਰੀ, ਉੱਦਾਂ ਖੜ੍ਹੇ ਰਹੋ ਤਾਂ ਹਵਾ ਬਹੁਤ ਸੋਹਣੀ ਹੈ ਨਾ।
ਸੱਚੀ ਬਾਈਕ ਵਾਲਿਆਂ ਵਾਸਤੇ।
ਬਾਈਕ ਵਾਲਿਆਂ ਲਈ ਤਾਂ ਇਹ ਮੌਸਮ ਠੰਡਾ ਆ।
ਪਾਈਆਂ ਤੇ ਅਸੀਂ ਆ ਕੱਛੇ ਚੱਲ ਜ਼ਿਆਦਾ ਹੋ ਗਿਆ।
ਕੱਛਾ ਹੀ ਕਹਦੇ, ਕੋਈ ਚੱਕਰ ਨਹੀਂ, ਪੰਜਾਬੀ ਆ ਯਾਰ, ਕੱਛਾ ਕੋਈ ਮਾੜਾ ਲਫ਼ਜ਼ ਥੋੜ੍ਹਾ ਆ।
ਤੇ ਕੱਛੇ ਵੀ ਲਾਹੁਣ ਨੂੰ ਫਿਰਨ
ਆਹੋ, ਕੱਛਾ ਸਾਡੀ ਭਾਸ਼ਾ ਆ ਪੰਜਾਬੀ, ਪੰਜਾਬੀ 'ਚ ਕਿੰਨੇ ਕੱਛਾ ਆ।
ਆਹ ਨਿੱਕਰ ਤੇ ਉਹ ਬਾਅਦ ਆ।
ਆਹੋ। ਕਿ ਨਹੀਂ ਤੂਫਾਨ, ਲਵ you ਓਏ। ਇਸ ਟਾਈਮ ਆਪਾਂ ਖੜ੍ਹੇ ਆ ਜਿਹੜਾ ਤੁਸੀਂ ਸਕਰੀਨ ਤੇ ਕਸਬਾ ਦੇਖ ਰਹੇ ਆ, ਕਸਬਾ ਟਾਪਰੀ, ਜ਼ਿਲ੍ਹਾ ਕਿਨੌਰ ਦਾ ਇੱਕ ਛੋਟਾ ਜਿਹਾ ਕਸਬਾ। ਸੋਹਣਾ ਰੌਣਕ ਮੇਲਾ ਇੱਥੇ ਵੀ। ਟਾਪਰੀ।
ਰੁੜਕੀ ਵਾਲਾ ਆਉਂਦਾ ਹੀ ਬੁੱਕਦਾ। ਪੁਲਾਂ ਨੂੰ ਪਾਰ ਕਰਦਾ ਆਏ ਗੱਭਰੂ।
ਲਓ ਜੀ, ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਹਿਮਾਚਲ ਸ਼ਹਿਰ ਦਾ ਇੱਕ ਖੂਬਸੂਰਤ ਕਸਬਾ ਕੜਛਮ।
ਪਹੁੰਚ ਗਏ ਆਪਾਂ। ਤੇ ਇੱਥੋਂ ਆ ਜਿਹੜਾ ਤਾਂ ਸਿੱਧਾ ਰੋਡ ਆ, ਇਹ ਆਪਣੇ ਚੱਲ ਜਾਂਦਾ ਪੂ ਰਖਾਂਗ ਪੀਯੂ ਨੂੰ, ਤੇ ਯਾਨੀ ਕਿ ਕਾਜ਼ਾ ਵੱਲ ਨੂੰ। ਤੇ ਆਹ ਲੋਹੇ ਵਾਲਾ ਪੁਲ ਪਾਰ ਕਰਕੇ ਸਾਂਗਲਾ, ਸਾਂਗਲਾ ਤੋਂ ਚਿਤਕੁਲ। ਚਿਤਕੁਲ ਜਿੱਦਾਂ ਕਿਹਾ ਜਾਂਦਾ ਆ ਬਈ ਭਾਰਤ ਦਾ ਆਖਰੀ ਪਿੰਡ, ਅੱਗੇ ਉਹਦੇ ਸ਼ੁਰੂ ਹੋ ਜਾਂਦਾ ਆ ਚਾਈਨਾ ਤਿੱਬਤ। ਤੇ ਬਾਕੀ ਆਪਾਂ ਦੇਖਦੇ ਹਾਂ ਹੁਣ ਮੱਥਾ ਮੁੱਥਾ ਮਾਰ ਕੇ ਕਿਸੇ ਤੋਂ ਪੁੱਛਦੇ ਹਾਂ, ਕੋਸ਼ਿਸ਼ ਕਰਾਂਗੇ ਬਈ ਆਪਾਂ ਸਾਂਗਲਾ ਪਹੁੰਚੀਏ। ਬਾਕੀ ਜਿੱਦਾਂ ਵੀ ਹੁੰਦੀ ਆ, ਥੋੜ੍ਹਾ ਜਿਹਾ ਇੱਥੇ ਰੈਸਟ ਕਰਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਆਹ ਚੱਲ ਜਾਂਦਾ ਸਿੱਧਾ ਕਾਜ਼ਾ। ਉਹ ਭਾਊ ਆਪਣਾ ਕਾੜਛਮ ਡੈਮ ਮਾਰੋ ਚੈੱਕ। ਇੱਥੇ ਪਾਣੀ ਛੱਡਿਆ ਜਾਂਦਾ ਹੈ, ਇਹਦੇ ਗੇਟ ਚੱਕ ਕੇ ਜਦੋਂ ਇਹਨੇ ਪੰਜਾਬ ਨੂੰ ਤਬਾਹ ਕਰਨਾ ਹੁੰਦਾ ਹੈ। ਸਤਲੁਜ ਦਰਿਆ ਉੱਤੇ ਬਣਾਇਆ ਡੈਮ ਆ। ਤੇ ਹਵਾ ਇੰਨੀ ਤੇਜ਼ ਆ, ਸਾਈਕਲ ਸਾਹ ਨਹੀਂ ਲੈਂਦਾ। ਬਾਕੀ ਆ ਤੁਹਾਨੂੰ ਮੰਤਰ ਆ ਜਿਹੜੇ ਆਪਣੇ ਧਰਮ ਦੇ, ਇਹਨਾਂ ਤੋਂ ਪਤਾ ਲੱਗਦਾ ਹੀ ਹੈ। ਕੜਛਮ ਤੋਂ ਆਪਾਂ ਚਾੜ੍ਹਤਾ ਉੱਤੇ ਨੂੰ ਘੋੜਾ ਪਹਾੜ ਵੱਲ ਨੂੰ, ਪਹੁੰਚਾਂਗੇ ਸਾਂਗਲਾ। ਸਾਂਗਲਾ ਦੀ ਇਹ 20 ਕਿਲੋਮੀਟਰ ਦੀ ਚੜ੍ਹਾਈ ਆ, ਤਿੱਖੀ ਪੂਰੀ, ਸਾਰੀ ਚੜ੍ਹਨੀ ਪੈਣੀ ਆ। ਤੇ ਸਮਾਂ 4 ਵਜੇ ਤੁਰੇ ਸੀ ਆਪਾਂ, 2-3 ਕਿਲੋਮੀਟਰ ਆ ਗਏ ਆ। ਤੇ ਜਾਮ ਲੱਗ ਜਾਂਦਾ ਇਦਾਂ ਸਿੰਗਲ ਰੋਡ ਆ ਕਰਕੇ। ਤੇ ਆਹ ਹੁਣ ਇੱਧਰ ਖੜੀਆਂ ਆ ਗੱਡੀਆਂ ਤੇ ਇੱਧਰੋਂ ਆ ਰਹੀਆਂ ਆ। ਜਾਮ ਤਕੜਾ ਲੱਗਾ ਆ ਕਾਫੀ। ਜਾਮ ਦੇਖ ਲਓ ਆਪਣੇ ਸਾਂਗਲਾ ਨੂੰ ਜਾਂਦਿਆਂ ਨੂੰ ਕਿੰਨਾ ਆ ਇੱਧਰ ਵੀ। ਤੇ ਆ ਬਾਈ ਆਪਣੇ ਅਹਿਮਦਾਬਾਦ ਤੋਂ। ਬਾਈ ਇਦਾਂ ਹੈ, ਪਰ ਸਾਰਾ ਮੁਲਕ ਹੀ ਚਿਤਕੁਲ ਨੂੰ ਤੁਰਿਆ ਹੁੰਦਾ ਨਾ, ਇਦਾਂ ਨਹੀਂ ਲੱਗਦਾ, ऐसा नहीं लगता सारा मुल्क ही चितकुल को चला है।
हाँ ना।
<laughs> पूरा चित्रा है।
दुनिया निकल ही चल रही है।
पूरी दुनिया चितकुल को चली है। आगे चाइना बॉर्डर है।
नहीं, नहीं, वो जाम क्यों लग गया?
जाम का रास्ता सब का कम है ना, गाड़ी निकलने के लिए।
एक बंदा बोला कि शादी है किसका इधर।
ਬਈ ਭਾਊ, ਬਈ ਚੜ੍ਹਾਈ ਬਹੁਤ ਆ ਸਾਂਗਲਾ ਨੂੰ, ਚੰਗਿਆੜੇ ਕੱਢ ਦਿੱਤੇ। ਤੇ ਆਪਾਂ 10 ਕਿਲੋਮੀਟਰ ਆ ਗਏ, 9 ਕਿਲੋਮੀਟਰ ਹੋਰ ਰਹਿੰਦਾ ਆ। ਆ ਮਗਰ ਦੇਖ ਲਓ, ਇੱਦਾਂ ਲੱਗਦਾ ਜਿੱਦਾਂ ਸਾਰਾ ਭਾਰਤ ਹੀ ਚਿਤਕੁਲ ਵੱਲ ਨੂੰ ਹੋਇਆ ਹੁੰਦਾ ਆ। ਇੱਕ ਸੜਕ ਛੋਟੀ ਕਰਕੇ ਨਾ ਰੁਕਣਾ ਬਹੁਤ ਪੈਂਦਾ। ਰੁਕਣਾ ਜਦੋਂ ਤਾਂ ਮੌਜ ਹੀ ਆ, ਸਾਹ ਆ ਜਾਂਦਾ ਆ, ਜ਼ੋਰ ਲੱਗ ਜਾਂਦਾ ਪੂਰਾ। ਇੱਕ ਗੱਲ ਹੋਰ ਸਾਂਝੀ ਕਰਨੀ ਆਪਾਂ, ਸੱਚ ਭੁੱਲ ਚੱਲੇ ਸੀਗੇ ਬਈ ਕੜਛਮ ਤੋਂ ਲੈ ਕੇ ਜਦੋਂ ਆਪਾਂ ਸਾਂਗਲਾ ਨੂੰ ਚੜ੍ਹਦੇ ਆ ਚੜ੍ਹਾਈ, ਤੇ ਰਾਸਤੇ ਦੇ ਵਿੱਚ ਕੋਈ ਚਾਹ ਪਾਣੀ ਦਾ ਜੁਗਾੜਮੈਂਟ ਨਹੀਂ ਆਉਂਦਾ ਮੇਰੇ ਭਰਾ ਸਾਈਕਲਿਸਟ ਜਿਹੜਾ ਨਵੇਂ ਆ, ਪੁਰਾਣਿਆਂ ਨੂੰ ਤਾਂ ਚਲੋ ਪਤਾ ਹੀ ਆ, ਮੇਰੇ ਵਰਗੇ ਆ ਜਿਹੜੇ, ਉਹਨਾਂ ਲਈ ਜਾਣਕਾਰੀ ਹੈ ਵੀ ਥੱਲਿਓਂ ਸਮਾਨ ਲੈ ਕੇ ਹੀ ਤੁਰੋ ਸਾਰਾ, ਤੇ ਚਾਹ ਪਾਣੀ ਤਾਂ ਬਿਲਕੁਲ ਹੀ ਨਹੀਂ ਮਿਲਦਾ ਹੈਗਾ।
ਲਓ ਜੀ, ਕੜਛਮ ਤੋਂ ਚੱਲ ਕੇ 10 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਸਾਂਗਲਾ ਨੂੰ ਇੱਕ ਆਹ ਪੁਆਇੰਟ ਜਿਹਾ ਆਉਂਦਾ ਆ ਬੈਠਣ ਨੂੰ, ਸਾਹ ਲੈਣ ਨੂੰ। ਬਾਈਕਰ ਤਾਂ ਨਹੀਂ ਲੈਂਦੇ ਨੇ, ਸਾਈਕਲਿਸਟਾਂ ਲਈ ਸਹੀ ਆ। ਤੇ ਇੱਥੋਂ ਵਿਊ ਦੇਖੋ ਵੇ, ਫੋਨ ਬਣਾ ਡਿੱਗ ਹੋਏ ਰੁੜਕੀ ਵਾਲਿਆ। ਉਹ ਦੇਖ ਲਓ, ਸੜਕਾਂ ਕਿੱਧਰ ਕਿੱਧਰ ਘੁੰਮਦੀਆਂ ਆ। ਤੇ ਹੈ ਕਿ ਨਹੀਂ ਆਨੰਦ ਬਾਈ ਦਾ ਇੱਥੇ ਹਵਾ ਵੀ ਪੂਰੀ ਠੰਡੀ ਲੱਗਦੀ ਆ। ਇੱਧਰ ਬਾਈਕਰ ਵਾਪਸ ਜਾਂਦੇ ਤੇ ਉੱਧਰ ਆਪਣਾ ਘੋੜਾ ਤੂਫਾਨ। ਇਦਾਂ ਦੀਆਂ ਸੜਕਾਂ ਤੇ ਵੀ ਘੋੜਾ ਭਜਾਉਣਾ ਪੈਂਦਾ ਹੈ, ਇਹਨੂੰ ਕਹਿੰਦੇ ਆ ਆਫ ਰੋਡਿੰਗ। ਬਾਈਕਰਾਂ ਦਾ ਹੋ ਜਾਂਦਾ ਐਡਵੈਂਚਰ ਰੋਡ। ਇੱਧਰ ਲੋਕੇਸ਼ਨ ਬਹੁਤ ਸੋਹਣੀ ਆ ਬੈਠਣ ਬੂਠਣ ਨੂੰ, ਘੜੀ ਸਾਹ ਲੈਣ ਨੂੰ, ਆਨੰਦ ਮਾਣਨ ਨੂੰ ਕੁਦਰਤ ਦਾ। ਇੱਧਰ ਹਰਿਆਲੀ ਹਰਿਆਲੀ ਦੇਖੋ ਤਾਂ, ਗ੍ਰੀਨਰੀ ਗ੍ਰੀਨਰੀ ਗ੍ਰੀਨਰੀ। ਆਹ ਚੀਜ਼ ਤੁਹਾਨੂੰ ਦਿਖਾ ਲੈਣੀ ਸੀਗੀ। ਆਹ ਚੀਜ਼ ਦੇਖੋ ਕਿੰਨੀ ਸੋਹਣੀ ਆ, ਅੱਖੀਂ ਦਾ ਬਹੁਤ ਦੇਖ ਕੇ ਆਨੰਦ ਆਉਂਦਾ ਆ। ਬਾਕੀ ਕੈਮਰੇ 'ਚ ਪਤਾ ਨਹੀਂ ਕਿੱਦਾਂ ਲੱਗਦੀ ਹੋਣੀ ਆ। ਤੇ ਆਹ ਵੀ ਗੱਲ ਜਿਹੜੀ ਕਹਿੰਦੇ ਹੁੰਦੇ ਆ ਸਿਆਣੇ, ਦਿਨੇ ਹੀ ਚੰਦ ਚਾੜਤਾ। ਆਹ ਦੇ ਕੈਮਰੇ ਸਾਫ਼ ਨਹੀਂ ਆਉਂਦਾ, ਵੈਸੇ ਬਹੁਤ ਸਾਫ਼ ਦੀਂਹਦਾ। ਜਿਹੜੀ ਇਨਸਾਨੀ ਕੈਮਰਾ ਲਾਇਆ ਪਰਮਾਤਮਾ ਨੇ ਅੱਖਾਂ, ਇਹ ਆ ਦਿਨੇ ਚੰਦ ਚਾੜਤਾ ਉਹ ਰੁੜਕੀ ਵਾਲੇ ਨੇ। ਸਾਂਗਲਿਆਂ ਨੂੰ ਪਾਉਂਦਾ ਵਾਧਾ ਹੋਇਆ ਪੱਟਾਂ ਤੇ ਹੱਥ ਮਾਰ ਕੇ ਰੁੜਕੀ ਵਾਲਾ, ਨਾਲ ਸਾਥੀ ਘੋੜਾ ਤੂਫਾਨ। ਲੱਗ ਗਿਆ ਕਿ ਨਹੀਂ ਬਾਈਕਰਾਂ ਦਾ ਮੇਲਾ? ਆਫ ਰਾਈਡਿੰਗ ਦੇ ਬਾਈਕਰਾਂ ਦੀ ਬੱਸ ਹੋ ਜਾਂਦੀ ਆ, ਇਕੱਲੇ ਸਾਈਕਲ ਵਾਲੇ ਦੀ ਨਹੀਂ ਹੁੰਦੀ। ਤੇ ਸਾਂਗਲਾ ਰਹਿ ਗਿਆ ਆਪਾਂ ਨੂੰ 4 ਕਿਲੋਮੀਟਰ। ਲਓ ਜੀ, ਪਹੁੰਚ ਗਏ ਆ ਸਾਂਗਲਾ। ਸਾਂਗਲਾ ਨੇ ਤਾਂ ਲੱਤਾਂ ਦੀ ਬਾਂ ਬਾਂ ਤੇ ਕੰਨਾਂ ਦੀ ਸਾਂ ਸਾਂ ਕਰ ਲਾਤਾ। ਜਲੂਸ ਧੂੰਆਂ ਕੱਢਤਾ ਐਨ। ਚੜਾਈ ਬਹੁਤ ਆ ਯਾਰ, ਇੱਕ ਟ੍ਰੈਫਿਕ ਬਹੁਤ ਆ।
ਬਾਂਗਲਾ ਹੋ ਗਈ, ਬਾਂਗਲਾ।
ਹਾਂ, ਤੇ ਲਾਈਟ ਲਾ ਕੇ ਪਹੁੰਚੇ ਆ ਤੇ ਹੁਣ ਦੇਖਦੇ ਆ ਟਿਕਾਣਾ ਬਣਾਉਣੇ ਕਿਤੇ।